ਇੱਥੇ ਹਸਪਤਾਲ ਆ ਕੇ ਧਮਕੀਆਂ ਦੇਣ ਡਿਆ,
ਲੋਕੀ ਮੋਮਬੱਤੀਆਂ ਲੈ ਕੇ ਫਿਰਨ ਦੇ ਨੇ ਤੇ ਪੁਲਿਸ ਵਾਲੇ ਵੇਖੋ ਕੀ ਕਰਨ ਹੈ।
ਫੋਨ ਕਰਨ ਡਿਆ, ਧਮਕੀਆਂ ਲਾਉਣ ਡਿਆ ਸਾਨੂੰ।
ਇਹ ਪੁਲਿਸ ਵਾਲੇ ਕੀ ਕਰਨ ਦੇ ਨੇ? ਸਾਨੂੰ ਇਹ ਪਰਚਾ ਚਾਹੀਦਾ ਚਾਹੀਦਾ ਹੈ। ਇਹ ਭੱਜ ਗਏ ਨੇ।
ਆਪਾਂ ਮੇਰੀ ਗੱਲ ਸੁਣ ਲਓ,
ਪੁ- ਦੋ ਜਨਾਨੀਆਂ ਨੂੰ ਆ ਕੇ ਸ਼ਰੇਆਮ ਕੈਮਰੇ ਥੱਲੇ ਧਮਕੀ ਦੇ ਗਿਆ।
ਮੇਰੀ ਗੱਲ ਸੁਣੋ, ਉਹ ਇੱਥੇ ਆ ਕੇ ਹਸਪਤਾਲ ਧਮਕੀਆਂ ਦੇਣ ਡਿਆ, ਉਹਦੇ ਨੂੰ ਵੀ ਕੁਛ ਕੀਤਾ?
ਪੁਲਿਸ ਕਹਿੰਦੇ ਪਰਚਾ ਨਹੀਂ ਹੋਣਾ। ਇਹ ਕਿੱਦਾਂ ਦੇ ਪ੍ਰਸ਼ਾਸਨ ਹੈ?
ਕਹਿੰਦਾ ਮੈਂ ਚੁੱਕ ਲਾਂਗਾ ਬੈੱਡ ਤੋਂ।
ਸਾਨੂੰ ਪਰਚਾ ਚਾਹੀਦਾ, ਕਾਰਵਾਈ ਚਾਹੀਦੀ ਹੈ, ਸਾਨੂੰ ਕਾਰਵਾਈ ਚਾਹੀਦੀ
ਇੱਥੇ ਆ ਕੇ ਧਮਕੀਆਂ ਦੇਣ ਡਿਆ ਵਾ। ਤੇਰਾਂ
ਪੈਸੇ ਖਾਦੇ ਨੇ,
ਹੈ।
ਤਰੀਕ ਦਾ
ਤੁਸੀਂ ਪੈਸੇ ਖਾਂਦੇ
ਮੈਂ ਵੀਡੀਓ ਕਰਨਾ।
ਅਸਰ ਪਾ ਮਾਈਕ ਥੱਲੇ ਕਰ ਲੈ
ਆ,
ਇਹਨਾਂ ਨੇ ਪੈਸੇ ਖਾਦੇ
ਯਾਰ।
ਤੁਸੀਂ ਕਹਿੰਦੇ ਪਰਚਾ ਨਹੀਂ ਹੋਣ ਡਿਆ।
ਕੋਈ ਪੈਸੇ ਅੱਗੇ ਕਰੋ।
ਤੁਸੀਂ ਪੈਸੇ ਖਾਂਦੇ ਦੇ ਆ, ਇਹਨਾਂ ਨੇ ਪੈਸੇ ਖਾਂਦੇ, ਇਹਨਾਂ ਨੂੰ ਪ੍ਰੈਸ਼ਰ ਹੈ, ਇਹਨਾਂ ਨੂੰ ਪਿੱਛੋਂ ਪਾਰਟੀਆਂ ਦਾ ਪ੍ਰੈਸ਼ਰ ਹੈ।
ਇਹਨਾਂ ਨੇ ਪੈਸੇ ਖਾਦੇ ਆ, ਇਹਨਾਂ ਨੇ ਪੈਸੇ ਖਾਦੇ ਨੇ, ਇਹਨਾਂ ਨੂੰ ਪੈਸੇ ਚੜਿਆ ਪੰਜ ਸੱਤ ਹਜ਼ਾਰ ਰੁਪਈਆ।
ਅਸੀਂ ਪਰਚਾ ਕਰਾਉਣਾ ਹੈ, ਅਸੀਂ ਮੁੰਡਾ ਹਾਈਵੇ ਤੇ ਰੱਖਾਂਗੇ ਸਵੇਰੇ। ਅਸੀਂ ਹਾਈਵੇ ਤੇ ਲੈ ਕੇ ਜਾਵਾਂਗੇ ਮੁੰਡਾ ਜੇ ਪਰਚਾ ਨਾ ਹੋਇਆ।
ਹੁਣ ਮੈਂ ਸਾਰਿਆਂ ਨੂੰ ਬੁਲਾਉਣਾ, ਪਿੱਛੇ ਨਾ ਲਾਓ ਤੁਸੀਂ।
ਅਸੀਂ ਉਨੀ ਦੇਰ ਕੁਛ ਨਹੀਂ ਹੋਣ ਦੇਣਾ।
ਜਿਹੜਾ ਮਰਜ਼ੀ ਤੇਰਾ ਹੈਗਾ ਨਾ, ਮੈਂ ਸਾਰਿਆਂ ਨੂੰ ਬੁਲਾਉਣਾ।
ਸਾਨੂੰ ਪਰਚਾ ਚਾਹੀਦਾ। ਹੁਣ ਕੀ ਕਰਨਾ ਹੈ? ਮੇਰਾ ਬੱਚਾ ਚਲਾ ਗਿਆ, ਸਾਡਾ ਬੱਚਾ ਚਲ ਗਿਆ। ਹੁਣ ਕੀ ਕਰਨਾ ਹੈ ਜੀ? ਤੇਰਾਂ ਚੌਦਾਂ ਤਰੀਕ ਦੀ ਤੁਹਾਨੂੰ ਦਰਖਾਸਤ ਦਿੱਤੀ, ਹੁਣ ਕੀ ਕਰਨਾ ਹੈ ਜੀ? ਦੱਸੋ ਸਾਨੂੰ। ਸਾਡੇ ਉੱਤੇ ਅਸੀਂ ਨਹੀਂ ਸੇਫ ਤੇ ਕੌਣ ਸੇਫ ਹੈ? ਜੇ ਜਨਤਾ ਨਹੀਂ ਸੇਫ ਹੈ, ਹੁਣ ਕੀ ਕਰਨਾ ਹੈ? ਮੁੰਡਾ ਸੋ ਗਿਆ। ਕੱਲ ਉਹਨਾਂ ਨੇ ਫੇਰ ਫੋਨ ਕਰਕੇ ਧਮਕੀ ਦਿੱਤੀ ਆ ਸਾਨੂੰ, ਜੇ ਰਾਜੀਨਾਮਾ ਨਾ ਕੀਤਾ ਭਗੌੜਾ ਹੋ ਕੇ ਬੰਦਾ ਤੁਹਾਡੇ ਮਾਰ ਦਾਂਗੇ ਘਰ ਦੇ ਸਾਰੇ ਜੀ। ਅਸੀਂ ਲੋਕ ਸੇਫ ਨਹੀਂ ਆ ਇੱਥੇ ਪੁਲਿਸ ਦੇ ਹੁੰਦਿਆਂ?
ਨਹੀਂ, ਤੁਹਾਡੇ ਇਹਦਾ ਸੌ ਰੁਪਏ ਨੇ ਆਪ ਬਿਆਨ ਲਿਖਾਇਆ ਖੜੇ ਵੀ ਉਹਨੇ ਬਿਆਨ ਲਿਖਾਇਆ ਸੀ ਮੈਨੂੰ ਕੋਲ ਵੀ ਅਸੀਂ ਇਹ ਕਾਰਵਾਈ ਨਹੀਂ ਕੋਈ ਕਰਾਉਣੀ, ਉਹਦੀ ਡਾਕਟਰ ਪਈ ਉਹਦੇ ਨਾਲ।
ਦੱਸੋ ਸਰ। ਨਹੀਂ ਜੀ, ਕਾਰਵਾਈ ਦਾ ਹੀ ਕਰਨ ਲਿਖਾਇਆ ਸੀ।
ਉਹ ਤੋਂ ਲਿਖੀ ਹੈ ਨਾ ਉਹਨੇ, ਮੈਂ ਸੌ ਰੁਪਏ ਬਿਆਨ ਕੀਤਾ ਡਾਕਟਰ ਕੋ।
ਇੱਥੇ ਸਰ ਦੇ ਸਾਹਮਣੇ ਗਿਆ, ਸਰ ਦੇ ਸਾਹਮਣੇ ਗਿਆ।
ਉਹ ਮੈਂ ਉਹ ਮੈਨੂੰ ਬੁਲਾਇਆ, ਮੈਨੂੰ ਬੁਲਾਣਾ ਬਲਵਿੰਦਰ ਨੂੰ, ਤਾਂ ਕਰਕੇ ਉਹਨੇ ਤੁਹਾਂ ਬਿਆਨ ਲਿਖਾਇਆ ਤੇ ਉਹਦੇ ਨਾਲ ਡਾਕਟਰ।
ਨਾ ਜੀ ਨਾ, ਸਾਡੇ ਕੋਲ ਫੋਟੋ ਵੀ ਹੈਗੀ ਆ, ਮੈਂ ਤੁਹਾਨੂੰ ਫੋਨ ਮੰਗਵਾ ਦਾਂ।
ਚਲੋ ਠੀਕ ਆ, ਵੇਖ ਲੈਂਦੇ ਆ।
ਉਹ ਸਾਡੇ ਸੱਟਾਂ ਮਾਰਤੀਆਂ ਸਿਰ 'ਚ ਤੇ ਅਸੀਂ ਕਾਰਵਾਈ ਨਹੀਂ ਕੋਈ ਕਰਾਉਣੀ।
ਸਾਡਾ ਅਸੀਂ ਕਾਰਵਾਈ ਨਹੀਂ ਕਰਾਣੀ, ਅਸੀਂ ਮਾੜੇ ਬੰਦਿਆਂ ਨੇ।
ਉਹ ਆਂਦਾ ਆਂਦਾ ਵੀ ਅਜੇ ਨਹੀਂ ਕਰਾਉਣੀ। ਉਹ ਮੈਨੂੰ ਬਲਵਿੰਦਰ ਨੇ ਪੁੱਛਿਆ ਵਾ।
ਨਾ ਨਾ, ਅਜੇ ਦਾ ਤਾਂ ਕੋਈ ਮਤਲਬ ਹੀ ਨਹੀਂ ਜਦੋਂ ਉਹ ਧਮਕੀਆਂ ਸ਼ਰਿਆ।
ਚਲੋ ਆਪਾਂ ਪੁੱਤ ਵੇਖ ਲੈਂਦੇ ਜਿਹੜੀ ਹੈਗੀ ਗੱਲ ਆ।
ਉਹ ਕਹਿੰਦੇ ਤੁਹਾਡੇ ਬਿਆਨ ਹੋਏ ਸੀ, ਉਹ
ਬਿਆਨ
ਇਹ ਮਾਂ ਦਾ ਮੁੰਡਾ ਮਰ
ਕਹਿੰਦੇ
ਤੁਹਾਡੀ ਜਿਹੜੀ
ਗਿਆ ਜਵਾਨ।
ਕਾਰਵਾਈ ਨਹੀਂ ਕਰਾਣੀ ਕਹਿੰਦੇ।
ਬਲਵ- ਅਹ ਆਪਣੇ ਜਿਹੜੀ ਬਲਵਿੰਦਰ ਆ ਦਾ ਮੈਂ ਬਿਆਨ ਲਿਖਿਆ ਵੀ ਸੌ ਰੁਪਏ ਦਾ ਵੀ ਅਜੇ ਅਜੇ ਸਾਡਾ ਕੋਈ ਰਾਜੀਨਾਮਾ ਚੱਲਦਾ, ਅਸੀਂ ਕਾਰਵਾਈ ਨਹੀਂ ਕਰਾਉਣੀ। ਉਹਨੇ ਉਹਦਾ ਡਾਕਟਰ ਪਾਈ ਹੈ।
ਸਾਡਾ ਕੋਈ ਰਾਜੀਨਾਮਾ ਚੱਲਦਾ ਹੀ ਨਹੀਂ ਸੀ। ਸਾਡਾ ਰਾਜੀਨਾਮਾ ਨਹੀਂ ਸੀ ਚੱਲਦਾ, ਸਾਡਾ ਕੋਈ ਰਾਜੀਨਾਮਾ ਨਹੀਂ ਸੀ ਚੱਲਦਾ।
ਹਾਂ, ਵੀ ਲਿਖਾਇਆ ਕੋਈ ਬਿਆਨ ਤਾਂ
ਉਹ ਜਿਹੜਾ ਇੰਸਪੈਕਟਰ ਆਇਆ ਸੀ, ਉਹਦੀ ਬਾਂਹ ਦੀ ਰਿਪੋਰਟ ਮੈਂ ਵਿਖਾਨੀ ਆ।
ਤੁਹਾਂ ਸਾਈਨ ਕੀਤੇ ਬਲਵਿੰਦਰ ਨੇ ਕੀਤੇ? ਲੜਕੇ ਤੁਹਾਡੇ ਬੇਟੇ ਨੇ ਕੀਤੇ।
ਵਿਖਾ ਕੇ ਇੰਨੀ ਗੱਲ ਕਹਿ ਗਿਆ, ਇੱਕ ਪਲਸਤਰ ਲਵਾ ਲਓ ਬਸ, ਜਦ ਕਿ ਉਹਦੇ ਹੱਥ ਦੀ ਵੀ ਹੱਡੀ ਟੁੱਟੀ ਸੀ, ਬਾਂਹ ਦੀ ਵੀ ਹੱਡੀ ਟੁੱਟੀ ਸੀ।
ਚਲੋ ਪੁੱਤ, ਕੋਈ ਗੱਲ ਨੀ, ਵੇਖ ਲੈਂਦੇ।
ਇੱਥੋਂ ਤੱਕ ਕਹਿ ਕੇ ਗਿਆ। ਡਾਕਟਰ ਸਾਹਿਬ ਨੇ ਕਿਹਾ ਅੰਮ੍ਰਿਤਸਰ ਰੈਫਰ ਕਰਨਾ, ਉਹਦੀ ਹੱਡੀ ਟੁੱਟੀ ਆ, ਪਲੇਟ ਪੈਣੀ ਆ।
ਪਤਾ ਮੈਨੂੰ
ਮੈਂ ਪ੍ਰੈਸ ਬੁਲਾਓ, ਸਾਰੀ ਬੁਲਾਓ ਇੱਥੇ ਪ੍ਰੈਸ।
ਆ ਅਸੀਂ ਨਹੀਂ ਪਤਾ ਦੇਣਾ, ਅਸੀਂ ਉਹਨੇ ਦੇਰ ਕੁਛ ਨਹੀਂ ਕਰਨਾ ਜਿੰਨੀ ਦੇਰ ਸਾਡੇ ਬੰਦੇ ਦਾ ਇਨਸਾਫ ਨਹੀਂ ਹੁੰਦਾ।
ਜਿਹਨੇ ਬਿਆਨ ਲੈ, ਮੇਰਾ ਭਰਾ ਮਰ ਗਿਆ, ਮੈਨੂੰ ਕਿਸੇ ਦੀ ਪਰਵਾਹ ਨਹੀਂ। ਮੇਰਾ ਪੁੱਤ ਮਰ ਗਿਆ, ਮੇਰਾ ਪੁੱਤ ਮਰਿਆ, ਮੇਰਾ ਮੇਰਾ ਪੁੱਤ ਮਰਿਆ।
ਸਾਡਾ ਗਿਆ ਵਾ, ਸਾਡਾ ਗਿਆ ਵਾ, ਸਾਡਾ ਗਿਆ ਵਾ ਜਵਾਨ ਸ਼ੇਰ ਪੁੱਤ ਗਿਆ ਸਾਡਾ।
ਤਿੰਨ ਦਿਨ ਦਾ ਹਫਤੇ ਹਫਤਾ ਹੋ ਗਿਆ।
ਸਾਨੂੰ ਧਮਕੀਆਂ ਦਿੰਦੇ ਆ, ਆ ਕੇ ਧਮਕੀਆਂ ਦਿੰਦੇ ਫੋਨ ਕਰ ਕਰਕੇ।
ਮਾਤਾ ਜੀ, ਤੁਸੀਂ ਗੱਲ ਸੁਣੋ ਵੀ ਐਸਐਸਪੀ ਸਾਹਿਬ ਨੇ, ਮੈਨੂੰ ਨਹੀਂ ਪਰਵਾਹ।
ਇੰਨੇ ਐਮਰਜੈਂਸੀ ਦੇ ਅੱਗੇ ਧਮਕੀਆਂ ਦੇ ਕੇ ਗਏ ਇੰਨੇ ਗੁੰਡੇ।
ਮੇਰਾ ਪੁੱਤ ਮਰ ਗਿਆ, ਮੇਰਾ ਪੁੱਤ ਮਰ ਗਿਆ, ਮੈਨੂੰ ਨਹੀਂ ਕਿਸੇ ਦੀ ਗੱਲ।
ਆ ਪੁਲਿਸ ਵਾਲੇ ਕੀ ਕਰਦੇ ਨੇ? ਚੂੜੀਆਂ ਪਾਈਆਂ ਨੇ, ਚੂੜੀਆਂ ਪਾਈਆਂ ਨੇ ਇਹਨਾਂ ਨੇ, ਚੂੜੀਆਂ ਪਾ ਲਓ, ਚੂੜੀਆਂ ਪਾ ਲਓ।
ਮੈਨੂੰ ਬਿਆਨ ਨਹੀਂ ਮਿਲਿਆ, ਕੋਈ ਇਨਕੁਆਰੀ ਨਹੀਂ ਕੀਤੀ। ਉਹਨਾਂ ਤੁਹਾਨੂੰ ਪੈਸੇ ਚੜਾਏ। ਮੇਰੇ ਕੋਲ ਦੱਸੋ ਕਿੰਨੇ ਪੈਸੇ ਚਾਹੀਦੇ ਜੇ? ਉਹਨਾਂ ਨੂੰ ਫੜੋ ਹੁਣ ਜਾ ਕੇ।
ਉਧਰ ਕਿਉਂ ਵੜਦਾ ਹੈ?
ਅੱਗੇ
ਉਧਰ ਵੜਦਾ, ਵੇਖੋ ਪੁਲਿਸ ਵਾਲਾ ਉਧਰ ਵੜਦਾ ਹੈ, ਲੁੱਕ ਲੁੱਕ ਵੇਂਦਾ।
ਭਰਾ
ਹੁਣ ਬਿਆਨ ਲੈ ਕੇ ਗਿਆ ਸੀ ਉਸ ਬੰਦੇ ਕੋਲੋਂ।
ਚਲੋ ਸਦਾਈ ਥੋੜਾ ਗਿਆ ਅਸੀਂ। ਇਹਨੂੰ ਫੜੋ, ਇਹਨੂੰ ਫੜੋ, ਮਾਰਨੀ ਨਾ ਮੈਨੂੰ।
ਹੁਣ ਕਾਰਵਾਈ ਨਹੀਂ ਹੋਈ ਤੁਹਾਡੇ ਕੋਲੋਂ। ਤੁਹਾਨੂੰ ਕਿਹਾ ਸੀ ਬੰਦੇ ਮਾਰਨ ਦੀਆਂ ਧਮਕੀਆਂ ਦਿੰਦੇ, ਜਨਾਨੀਆਂ ਬੱਚਾ ਲੈ ਕੇ ਗਈਆਂ ਥਾਣੇ।
ਇੱਕ ਮਿੰਟ ਛੱਡੋ ਇਹਨਾਂ ਨੂੰ। ਓਏ, ਇੱਕ ਮਿੰਟ ਤੁਸੀਂ ਇੱਧਰ ਆਓ, ਮੈਨੂੰ ਪਰਵਾਹ ਨਹੀਂ ਇਹਦੀ ਪਈ, ਅੰਦਰ ਤੁਰ ਜਾਗਾ ਮੈਨੂੰ।
ਕਾਰਵਾਈ ਨਹੀਂ ਹੋਈ ਸਰ, ਨਹੀਂ ਹੋਈ। ਮੈਂ ਤੁਹਾਡੀ ਧੀ ਆ ਨਾ, ਜਿਵੇਂ ਛੋਟੀ ਆ, ਮੈਂ ਤੁਹਾਡੀ ਧੀ ਆ, ਮੈਂ ਤੁਹਾਡੀ ਧੀ ਆ ਨਾ।
ਇੱਕ ਮਿੰਟ, ਮੇਰਾ ਇਹ ਮੇਰਾ ਇਹ ਮੇਰਾ ਭਤੀਜਾ ਹੈ ਤੇ ਮੇਰੀ ਗੱਲ ਸੁਣੋ।
ਹਾਂ, ਮੈਂ ਤੁਹਾਡੀ ਧੀ ਆ ਨਾ। ਸਾਡੇ ਲਈ ਕੋਈ ਨਹੀਂ ਖਲੋਤਾ।
ਉਹ ਤਾਂ ਮੈਨੂੰ ਬਾਅਦ ਪਤਾ ਲੱਗਾ, ਮੈਂ ਉਦੋਂ ਵੀ ਆਇਆ, ਤੁਹਾਡੇ ਡਾਕਟਰ ਨੇ ਲੰਘਿਆ, ਕਹਿੰਦਾ ਡਾਕਟਰ ਕੀ ਕਹਿੰਦਾ?
ਪੁਲਿਸ ਕਾਹਦੇ ਲਈ ਹੈ? ਪੁਲਿਸ ਕਾਹਦੇ ਲਈ ਹੈ? ਇਹ ਪੁਲਿਸ ਵੇਖੋ, ਅੱਜ ਮੇਰਾ ਜਨਮ ਦਿਨ ਸੀ, ਮੈਂ ਉਹਦੇ ਭਤੀਜੇ ਵਾਸਤੇ ਸਮਾਨ ਲੈਣ ਗਈ, ਆਪਣੇ ਚਾਚੇ ਲਈ ਲੈ ਆ।
ਸਾਡੇ ਘਰ ਦਾ ਜੀਣ ਚੱਲ ਗਿਆ ਨਾ, ਸਾਡੇ ਇੱਕੋ ਕਮਾਈ ਦਾ ਸਾਧਨ ਹੀ। ਤੁਸੀਂ ਦੱਸੋ ਕਿੱਥੋਂ ਕਮਾਈ ਕਰਾਂਗੇ ਅਸੀਂ, ਕਿੱਥੋਂ ਘਰ ਚਲਾਵਾਂਗੇ,
ਮੇਰਾ ਜਨਮ ਦਿਨ ਸੀ ਮੇਰੇ ਪੁੱਤ ਦਾ ਅੱਜ, ਅੱਜ ਜਨਮ ਦਿਨ ਸੀ ਮੇਰੇ ਪੁੱਤ ਦਾ।
ਕਿੱਥੋਂ ਕਮਾਈ ਦਾ ਸਾਧਨ ਕਿੱਥੋਂ ਬੈਠੇ ਆ?
ਉਹਦਾ ਡਿਊਟੀ ਡਾਕਟਰ ਨਹੀਂ ਲੈਣੀ ਦੇਣੀ।
ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ। ਮੇਰੀ ਗੱਲ ਸੁਣੋ, ਜੇ ਹੁਣ ਵੀ ਸਾਨੂੰ ਇਨਸਾਫ ਨਾ ਮਿਲਿਆ,
ਮਿਲੇਗਾ, ਕਿਉਂ ਨਹੀਂ ਮਿਲੇਗਾ?
ਚਾਚਾ, ਜੇ ਇਹਨਾਂ, ਮੇਰੀ ਗੱਲ ਸੁਣ,
ਕਿਉਂ ਨਹੀਂ ਮਿਲੇਗਾ? ਮਿਲੇਗਾ।
ਨਾਲ ਆਇਆ ਨਾਲ ਚੱਲ ਮੇਰੇ ਚੱਲੇ ਡਾਕਟਰ ਨੂੰ ਪੁੱਛੀਏ।
ਇੱਧਰ ਵੇਖੋ, ਜੇ ਉਹ ਬਦਮਾਸ਼ ਹੈ ਨਾ, ਇੱਧਰ ਵੇਖੋ, ਜਿਹੜਾ ਜੇ ਉਹ ਬਦਮਾਸ਼ ਹੈ ਨਾ, ਇੱਧਰ ਵੇਖੋ।
ਮੈਂ ਨਾਲ ਲੈ ਕੇ ਡਾਕਟਰ ਪੁੱਛਿਆ ਵਾ ਉਹ ਦਿਨ ਸੋਲਾਂ ਤਰੀਕ ਨੂੰ।
ਐਮਰਜੈਂਸੀ ਦੇ ਅੱਗੇ ਖਲੋ ਕੇ ਤੁਹਾਡਾ ਪੁੱਤ ਹਸਪਤਾਲੋਂ ਚੁੱਕ ਕੇ ਲੈ ਜਾਗੇ। ਕੱਲੀਆਂ ਜਨਾਨੀਆਂ ਬੱਚਾ ਲੈ ਕੇ ਥਾਣੇ ਗਈਆਂ, ਕਿਸੇ ਐਸਐਚਓ ਨੇ ਸੁਣਵਾਈ ਨਹੀਂ ਕੀਤੀ ਸਾਡੀ। ਜੇ ਸਾਡੇ ਲੋਕਾਂ ਦੀ ਪੁਲਿਸ ਨਹੀਂ ਤੇ ਕਿੰਨਾਂ ਲਈ ਬੈਠੀ ਹੈ? ਸਾਨੂੰ ਵੀ। ਅਸੀਂ ਸੇਖੜੀਆਂ ਮਹੱਲੇ ਦੇ ਰਹਿਣ ਵਾਲੇ ਆ। ਮੇਰਾ ਨਾਮ ਕਿਰਨ ਆ, ਮੈਂ ਵੋਰਾ ਪਰਿਵਾਰ ਦੀ ਨੂੰਹ ਆ। ਇਹ ਮੇਰਾ ਦੇਵਰ ਆ ਤੇ ਮੇਰਾ ਭਰਾ ਵਾ। ਰੱਖੜੀ ਤੇ ਮੇਰਾ ਭਰਾ ਖੋਹ ਲਿਆ। ਇਹਦਾ ਨਾਮ ਸੌਰਵ ਆ। ਸਾਡਾ ਵੀਰ ਖੋਹ ਲਿਆ ਰੱਖੜੀ ਤੇ। ਇਹਦੀ ਉਮਰ ਬੱਤੀ ਸਾਲ ਸੀ, ਇਹਦੀ ਉਮਰ ਬੱਤੀ ਸਾਲ ਸੀ। ਕੁਵਾਰਾ ਮੁੰਡਾ ਸੀਗਾ, ਚਾਰ ਮਹੀਨੇ ਹੋਏ ਫਾਦਰ ਦੀ ਡੈਥ ਨੂੰ। ਇਹ ਦੁਕਾਨ ਤੇ ਜਾਂਦਾ ਸੀ, ਸਾਬੀ ਦੀ ਦੁਕਾਨ ਤੇ ਕੰਮ ਕਰਦਾ ਸੀ। ਮਾਲਕ ਛੱਡ ਕੇ ਗਿਆ ਇਹਨੂੰ ਤੇਰਾਂ ਤਰੀਕ ਨੂੰ ਗਲੀ ਦੇ ਮੋੜ ਤੇ। ਘਰ ਆ ਕੇ ਕਹਿੰਦਾ, ਮੰਮੀ ਕੀ ਬਣਾਇਆ? ਮੰਮੀ ਕਹਿੰਦੀ ਦਾਲ ਬਣਾਈ ਆ। ਕਹਿੰਦਾ ਮੈਂ ਪਕੌੜੇ ਲਿਆਨਾ ਬੰਟੀ ਦੀ ਦੁਕਾਨ ਤੋਂ। ਪਕੌੜੇ ਲੈਣ ਗਿਆ, ਉੱਥੇ ਹੀ ਮਾਰ ਗਏ, ਮਾਰ ਗਏ। ਸਾਨੂੰ ਤੇ ਬਾਜ਼ਾਰ ਚੋਂ ਫੋਨ ਆਇਆ, ਭਰਾ ਦਾ ਚਿੰਤਪੁਰਨੀ ਗਿਆ ਸੀਗਾ, ਸਾਨੂੰ ਉੱਥੋਂ ਫੋਨ ਆਇਆ ਇਹਨੂੰ ਸੱਟਾਂ ਮਾਰ ਗਏ ਸੀਗੇ, ਸਿਰ ਪਾਟਾ ਕੋਈ ਨਹੀਂ। ਮੰਮੀ ਜਾ ਕੇ ਟਾਂਕੇ ਲਵਾ ਲਿਆਂਦੀ, ਕਿਸੇ ਦੀ ਸ਼ਰਾਰਤ ਆ। ਜਦੋਂ ਅਸੀਂ ਗਏ, ਮੁੰਡਾ ਮੰਨੇ ਰੂਹ ਆਇਆ ਦਾ ਸੀ, ਸਿਵਲ ਹਸਪਤਾਲ ਲਿਆਇਆ। ਉਹਦੇ ਟਾਂਕੇ ਟੂੰਕੇ ਲਾ ਕੇ ਉਹਨੂੰ ਫਸਟ ਏਡ ਦਿੱਤਾ ਗਿਆ, ਉਹਨੂੰ ਫਸਟ ਏਡ ਦਿੱਤਾ ਗਿਆ। ਅਗਲੇ ਦਿਨ ਚੌਦਾਂ ਤਰੀਕ ਨੂੰ ਇੱਥੇ ਆ ਕੇ, ਮੇਰੀ ਮਾਂ ਇਕੱਲੀ ਸੀ, ਮੇਰਾ ਬੱਚਾ ਵਾ ਡੇਢ ਸਾਲ ਦਾ, ਮੈਂ ਘਰ ਸੀ, ਉਹਨੂੰ ਲੈ ਕੇ ਇਹਨੂੰ ਇੱਥੇ ਐਮਰਜੈਂਸੀ ਦੇ ਅੱਗੇ ਧਮਕਾ ਕੇ ਗਏ, ਗਾਰਡ ਦੇ ਸਾਹਮਣੇ, ਤੇਰਾ ਮੁੰਡਾ ਬੈੱਡ ਤੋਂ ਚੁੱਕ ਕੇ ਲੈ ਜਾਂਗੇ ਫਿਰ ਜੇ ਸਾਡੀ ਦਰਖਾਸਤ ਦਿੱਤੀ ਤੇ। ਸਾਨੂੰ ਖਤਰਾ ਹੀ ਖਤਰਾ ਸੀ। ਕਿਹਾ ਸੀ ਸੰਨੀ ਡਾਂਗ ਕਪੂਰੀ ਗੇਟ ਦਾ,
ਕਹਿੰਦਾ ਫੇਰ ਮਾਰਾਂਗੇ।
ਸੰਨੀ ਖੋਸਲਾ,
ਕ- ਸੰਨੀ ਖੋਸਲਾ, ਤਿਲਕੇ ਭਲਵਾਨ ਦਾ ਮੁੰਡਾ ਅਮਰ ਖੋਸਲਾ, ਰਮਨ ਹਵਾਈ, ਜਿਹਨੂੰ ਹਵਾ ਕਹਿੰਦੇ ਕਿ ਹਵਾਈ ਕਹਿੰਦੇ ਆ, ਰਮਨ ਦਾ ਭਰਾ ਨਾਲ ਗੋਲਾ ਬਾਨੂ ਆ ਨਾਮ ਨੇ।
ਅਮਰ ਖੋਸਲਾ, ਰਮਨ ਦਾ ਭਰਾ ਵੀ ਨਾਲ
ਅਸੀਂ ਜਾ ਕੇ ਐਸਐਚਓ ਨੂੰ, ਦੋਵੇਂ ਜਨਾਨੀਆਂ ਬੱਚਾ ਲੈ ਕੇ ਗਈਆਂ, ਦਰਖਾਸਤ ਦਿੱਤੀ ਦੋਵਾਂ ਜਨਾਨੀਆਂ ਨੇ ਜਾ ਕੇ, ਸਾਡੀ ਜ਼ਿੰਦਗੀ ਸੇਫ ਨਹੀਂ ਹੋ, ਸਾਨੂੰ ਉਹਨਾਂ ਨੇ ਖਤਰਾ ਹੈ ਤੇ ਗਾਰਡ ਸਾਹਮਣੇ ਸਾਨੂੰ ਧਮਕੀ ਦੇ ਗਏ।
ਨਾਲੇ
ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਦੋ ਜਣਿਆਂ ਨੇ
ਕਾਰਨ ਕੋਈ ਨਹੀਂ, ਮੁੰਡਾ ਦੁਕਾਨ ਤੋਂ ਆਇਆ, ਚਾਰ ਮਹੀਨੇ ਹੋ ਗਏ ਦੁਕਾਨ ਤੇ। ਕਾਰਨ ਇਹ ਮੁੰਡਾ ਨਸ਼ਾ ਨਹੀਂ ਕਰਦਾ ਜੀ, ਹੁਣ ਮੁੰਡਾ ਉਹਨਾਂ ਕੋਲ ਨਸ਼ਾ ਨਹੀਂ ਲੈਣ ਜਾਂਦਾ ਜੀ ਹੁਣ। ਕਾਰਨ ਇਹ ਸੀ ਪਹਿਲਾਂ ਉਹਦਾ ਫੋਨ ਖੋਇਆ, ਉਹਨੇ ਫੋਨ ਨਹੀਂ ਦਿੱਤਾ।
ਉਹਦਾ ਫੋਨ ਖੋਹਣ ਪਏ ਆ, ਉਹ ਵੀ ਤੋੜ ਦਿੱਤਾ।
ਦੇਖੋ ਉਹਦਾ ਫੋਨ ਤੋੜਤਾ, ਆ ਦੇਖੋ ਉਹਦਾ ਫੋਨ, ਉਹਦਾ ਫੋਨ ਦੀ ਡਿਸਪਲੇ ਤੋੜੀ ਇਹਨਾਂ ਨੇ ਖੋਹਣ ਦੀ। ਉਹਨੇ ਦਵਾ ਦਵਾ ਆਪਣੀ ਪੈਂਟ ਦੇ ਵਿੱਚੋਂ ਦੀ ਲੰਘਾ ਲਿਆ।
ਦੋ ਜਾਣਿਆਂ ਨੇ ਬਾਹਾਂ ਫੜ ਕੇ ਐ ਕਰਕੇ ਬਾਹਾਂ ਫੜੀਆਂ ਦੋ ਜਣਿਆਂ ਨੇ, ਸਿਰ ਤੇ ਡਾਂਗਾ ਮਾਰੀਆਂ, ਸਿਰ ਫ੍ਰੈਕਚਰ ਕੀਤਾ, ਬਾਂਹ ਤੋੜੀ ਦੋ ਜਗ੍ਹਾ ਤੋਂ।
ਦੋ ਨੇ ਬਾਹਾਂ ਫੜ ਕੇ ਉਹਦੀਆਂ ਬਾਹਾਂ ਬਾਹਾਂ ਸਿਰ ਤੇ ਟਾਂਕੇ, ਬਾਂਹ ਤੋੜੀ ਦੀ ਆ, ਹੱਥ ਟੁੱਟਾ ਦਾ ਵਾ, ਪੂਰੀ ਗੁੰਡਾਗਰਦੀ,
ਇੰਨੀ ਬਦਮਾਸ਼ੀ ਗੁੰਡਾਗਰਦੀ ਉੱਥੇ। ਪਕੌੜਿਆਂ ਵਾਲੀ ਦੁਕਾਨ ਦੇ ਅੰਦਰੋਂ ਲ- ਕੱਢ ਕੇ ਲੱਕੜਾਂ ਸਿਰ 'ਚ ਮਾਰੀਆਂ, ਕੋਈ ਛਡਾਉਣ ਵਾਲਾ ਨਹੀਂ ਉੱਥੇ।
ਲੱਕੜਾਂ ਕੱਢ ਕੇ ਮਾਰੀਆਂ ਕਿਸੇ ਤੇ, ਕੋਈ ਛਡਾਣ ਵਾਲਾ ਨਹੀਂ ਬਾਜ਼ਾਰ ਚੋਂ ਜੰਮਿਆ।
ਮੈਂ ਚਿੰਤਪੁਰਨੀ ਤੋਂ ਕਿਦਾਂ ਦੀ ਗੱਲ ਵਾ?
ਇਹ ਤੇਰਾਂ ਤਰੀਕ ਦੀ ਗੱਲ ਆ, ਮੰਗਲਵਾਰ ਦੀ ਰਾਤ ਦੀ ਗੱਲ
ਮੰਗਲਵਾਰ ਦੀ
ਫੇਰ ਉਸ ਤੋਂ ਅਗਲੇ ਦਿਨ ਮੰਮੀ ਨੂੰ ਧਮਕੀ ਦੇ ਕੇ ਗਏ ਕਿ ਅਸੀਂ ਬੈਂਕ ਤੋਂ ਚੁੱਕ ਲਾਂਗੇ,
ਆ, ਸਾਢੇ ਨੌ ਵਜੇ ਧਮਕੀ ਦੇ ਕੇ। ਕੱਲ ਸਾਨੂੰ ਫੋਨ ਕਰਾਇਆ ਕਿਸੇ ਕੋਲੋਂ, ਰਾਜੀਨਾਮਾ ਕਰ ਲਓ ਦਸ ਹਜ਼ਾਰ ਲੈ ਕੇ, ਨਹੀਂ ਤੇ ਮੈਂ ਭਗੌੜਾ ਹੋ ਕੇ ਤੁਹਾਨੂੰ ਸਾਰੇ ਟੱਬਰ ਨੂੰ ਮਾਰ
ਫੇਰ ਛੱਟਾ ਮਾਰਾਂਗਾ।
ਮਾਰਾਂਗਾ, ਮੈਂ ਫੇਰ ਮਾਰਾਂਗਾ।
ਦਾਂਗਾ। ਕੰਪਲੇਨ ਕੀਤੀ ਐਸਐਚਓ ਨੂੰ ਅਸੀਂ ਕੀਤੀ, ਸਾਡਾ ਮੁੰਡਾ ਮਾਰ ਕੇ ਗਏ ਆ ਤੇ ਸਾਡੀ ਮਾਂ ਨੂੰ ਵੀ ਧਮਕੀ ਦੇ ਕੇ ਗਏ, ਐਮ ਆਰ ਕੱਟੀ ਇੱਥੋਂ, ਸਭ ਕੁਝ ਹੋਇਆ।
ਇੱਥੋਂ ਕੰਪਲੇਂਟ ਬਣ ਕੇ ਗਈ, ਐਮ ਆਰ ਕੱਟ ਕੇ ਗਈ ਇੱਥੋਂ
ਅਜੇ ਤੱਕ ਸਾਡੀ ਪੁਲਿਸ ਨੇ ਸੁਣਵਾਈ ਨਹੀਂ ਕੀਤੀ। ਸਾਡਾ ਐਸਐਚਓ ਸਿਟੀ ਦਾ ਬਲਵਿੰਦਰ ਸਿੰਘ ਐਸਐਚਓ, ਮੈਂ ਫੋਨ ਤੇ ਵੀ ਫੋਨ ਕੀਤੇ।
ਸਿਟੀ ਥਾਣੇ।
ਮੈਂ ਫਿਰ ਇੱਥੇ ਜਦੋਂ ਬਿਆਨ ਲੈਣ ਆਇਆ ਪੁਲਿਸ ਵਾਲਾ, ਕੀ ਕਹਿੰਦਾ ਸੁਣੋ, ਹੱਡੀ ਟੁੱਟੀ, ਕਹਿੰਦਾ ਪਲਸਤਰ ਲਵਾ ਲਾ, ਪੈਸੇ ਖਾਦੇ ਆ। ਇਹ ਤੇ ਮੈਨੂੰ ਲੱਗਦਾ ਨੇਤਾ ਦੇ ਹੱਥ ਨੇ ਕਿਸੇ ਦੇ ਉਹਨਾਂ ਪਿੱਛੇ ਜਿਹੜੇ ਬਚਾਈ ਜਾਂਦੇ ਨੇ ਉਹਨਾਂ ਨੂੰ। ਇਹ ਕਿੰਨਿਆਂ ਦੇ ਪੁੱਤ ਮਾਰਨੇ ਨੇ ਉਹਨਾਂ ਨੇ, ਕਈਆਂ ਦੇ ਪੁੱਤ ਉੱਥੇ ਸਿਰ ਪਾੜ ਪਾੜ ਕੇ ਸੁੱਟਦੇ ਨੇ।
ਕਹਿੰਦਾ ਫੇਰ ਮਾਰਾਂਗੇ ਜੇ ਪਰਚਾ।
ਕਹਿੰਦਾ ਜੇ ਪੁਲਿਸ ਕੋ ਗਏ ਤੇ ਫੇਰ ਮਾਰਾਂਗੇ ਤੁਹਾਨੂੰ।
ਕਹਿੰਦਾ ਸਾਰਾ ਟੱਬਰ ਖਤਮ ਕਰੇ, ਫੇਰ ਮਾਰਾਂਗੇ ਤੁਹਾਨੂੰ, ਅਸੀਂ ਸੇਫ ਨਹੀਂ ਹੈਗੇ।
ਮੈਂ ਬੱਚੇ ਵਾਲਾ ਮੈਂ ਕੀ ਲੜਾਂ ਜਾ ਕੇ?
ਕੀ ਕਰੇਗਾ, ਕੀ ਕਰੇਗਾ ਕੱਲਾ ਬੰਦਾ, ਕੀ ਕਰੇਗਾ? ਅਸੀਂ ਤੇ ਮਰ ਗਏ ਜੇ।
ਇਹਦੇ ਬਿਆਨ- ਬਿਆਨ ਲਿਖਾਇਆ ਸੀ ਤੇ ਅਜੇ ਸਾਡਾ ਦੋਵਾਂ ਤਰ੍ਹਾਂ ਦਾ ਰਾਜੀਨਾਮਾ ਹੁੰਦਾ, ਇਹ ਇੱਕ ਕਾਰਵਾਈ ਨਹੀਂ ਕਰਨੀ। ਉਹਨੇ ਰਪਟ ਪਾਤੀ ਇਹਨਾਂ ਨੂੰ, ਫਿਰ ਰੈਫਰ ਕਰਤਾ ਉੱਥੇ ਅੰਮ੍ਰਿਤਸਰ ਦਾ ਗੁਰੂ ਨਾਨਕ ਹਸਪਤਾਲ, ਤੇ ਉੱਥੇ ਹੁਣ ਫਿਰ ਡਾਕਟਰ ਸੀਗਾ ਹੜਤਾਲ ਕਰਕੇ ਇਹਨਾਂ ਦਾ ਕੋਈ ਇਲਾਜ ਨਹੀਂ ਟ੍ਰੀਟਮੈਂਟ ਹੋਇਆ ਤੇ ਇਹਦੀ ਅੱਜ ਡੈਥ ਹੋ ਗਈ ਇੱਥੇ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਬੰਦੇ ਨਸ਼ੇ ਦੇ ਸੁਦਾਗਰ ਸੀ ਤੇ ਇਹਨੂੰ ਨਸ਼ੇ ਦੇ ਵਿੱਚ ਧੱਕਣਾ ਚਾਹੁੰਦੇ ਸੀ।
ਉਹ-
ਤੁਹਾਡਾ ਕੀ ਕਹਿਣਾ ਹੈ?
ਇਹਦੇ ਬਾਰੇ ਮੈਂ ਕਰ ਲਿਆ ਤਸਦੀਕ ਕਰ ਲੈਣੇ, ਵੇਖ ਲੈਂਦੇ ਆ।
ਸਰ, ਉਹਨਾਂ ਦੇ ਪਹਿਲਾਂ ਪਰਚੇ ਨੇ, ਉਹ ਡਿਫਾਲਟਰ ਨੇ।
ਪਰਚੇ ਹੋਏ ਫਿਰ ਕੀ ਪਰਚਾ
ਉਹਨਾਂ ਦੇ ਪਹਿਲੇ ਪਰਚੇ ਨੇ ਇਹਨਾਂ
ਇੰਨੀ ਦੇਰ
ਹੋ- ਹੋ-
ਚੀਜ਼ਾਂ ਦੇ, ਉਹ ਡਿਫਾਲਟਰ ਨੇ
ਕਾਰਵਾਈ ਕਿਉਂ ਨਹੀਂ ਹੋਈ? ਕੀ ਕਾਰਨ ਸੀ?
ਇਹਦੇ ਵਿੱਚ ਮੇਰੀ ਗੱਲ ਸੁਣ, ਮੈਨੂੰ ਤਾਂ ਅੱਜ ਹੁਣੇ ਪਤਾ ਲੱਗਾ, ਮੈਂ ਆ ਕੇ ਲੱਗਾ ਵਿਆਹ ਲੱਗੇ ਪਰਚਾ ਜੋ ਬਣਦੀ ਕਾਰਵਾਈ
ਸਰ, ਉਹ ਡਿਫਾਲਟਰ ਨੇ, ਬਿਗ ਰੈਕਟ ਨੇ, ਉਹ ਬੜਾ
ਵੇਖੋ
ਜਿਹੜੇ
ਵੱਡਾ ਰੈਕਟ ਆ।
ਜੀ, ਤੇਰਾਂ ਤਰੀਕ ਦਾ ਹੋਇਆ ਦਾ ਮੁੰਡੇ ਦਾ ਐਕਸੀਡੈਂਟ, ਜਿੱਦਾਂ ਮਰਜ਼ੀ ਲਾ ਲਓ, ਤੇ ਅੱਜ ਕਿੰਨੀ ਤਰੀਕ ਹੋ ਗਈ ਆ?
ਜਿਹੜੇ ਜਿਹੜੇ ਦੇ ਨਾਲ ਆਏ ਆ। ਤੇਰਾਂ ਤਰੀਕ ਦਾ ਜਿਹੜਾ ਹੈਗਾ ਅਸੀਂ ਪਰਚਾ ਦੇਣ ਲੱਗੇ ਆ, ਬਿਆਨ ਲਿਖ ਕੇ ਹੁਣੇ ਦੇਣ ਲੱਗੇ ਜਿਹੜੇ ਕਿਹੜੇ
ਹਜੇ ਤੱਕ ਬੰਦਾ ਨਹੀਂ ਕੋਈ ਚੁੱਕਿਆ ਗਿਆ।
ਆਪਾਂ ਸਰਦਾਰ ਬਲਵਿੰਦਰ
ਅਸੀਂ।
ਸਰ, ਦੂਜੀ ਗੱਲ ਸੁਣੋ, ਇੱਕ ਕੁੜੀ ਪਿੱਛੇ ਇੰਨੀ।
ਸਿੰਘ ਨਾਲ ਗੱਲ ਕਰਦੇ ਹਾਂ। ਭੈਣ ਜੀ,
ਵੇਖੋ ਜੀ, ਜੋ ਮੈਨੂੰ ਐਮਐਲਆਰ ਮਿਲੀ, ਮੈਂ ਡਾਕਟਰ ਸਾਹਿਬ ਕੋਲ ਆਇਆ। ਡਾਕਟਰ ਸਾਹਿਬ ਨੇ ਕਿਹਾ ਕਿ ਮੁੰਡਾ ਬਿਆਨ ਦੇਣ ਦੇ ਫਿੱਟ ਵਾ। ਮੈਂ ਇਹਦੇ ਬਿਆਨ ਲਿਖੇ। ਮੈਂ ਕਿਹਾ ਡਾਕਟਰ ਸਾਹਿਬ ਕਹਿੰਦੇ ਬਿਆਨ ਦੇਣ ਦੇ ਫਿੱਟ ਆ ਤੇ ਬਿਆਨ ਲਿਖਾਓ ਆਣ ਕੇ। ਉਹ ਕਹਿੰਦਾ ਕਿ ਮੇਰੀ ਹਾਲੇ ਜਿਹੜੀ ਐਮਐਲਆਰ ਆ ਨਾ, ਉੱਤੇ ਐਕਸਰੇ ਰਿਪੋਰਟ ਨਹੀਂ ਮੈਨੂੰ ਮਿਲੀ। ਤੇ ਮੈਂ ਡਾਕਟਰ ਸਾਹਿਬ ਨਾਲ ਗੱਲ ਕਰ ਲਓ ਜਾ ਕੇ, ਤੁਹਾਨੂੰ ਨਹੀਂ ਐਕਸਰੇ ਰਿਪੋਰਟ ਮਿਲੀ। ਤੇ ਮੇਰੇ ਨਾਲ ਆਇਆ ਮੁੰਡਾ ਬੈੱਡ ਦੇ ਉੱਤੋਂ। ਡਾਕਟਰ ਸਾਹਿਬ ਨੇ ਆਪ ਗੱਲ ਕੀਤੀ ਆਣ ਕੇ ਕਿ ਮੇਰੀ ਐਕਸਰੇ ਰਿਪੋਰਟ ਦਿਓ। ਡਾਕਟਰ ਸਾਹਿਬ ਕਹਿੰਦੇ ਮੈਂ ਨਹੀਂ ਬਣਦੀ, ਦੂਜੇ ਡਾਕਟਰ ਹੱਡੀਆਂ ਵਾਲੇ ਨੂੰ ਦੇਣੀ ਆ, ਇਹ ਡਾਕਟਰ ਸਾਹਿਬ ਰਿਪੋਰਟ ਦੇਣਗੇ ਤੇ ਜੋ ਤੁਹਾਡਾ ਬਣਦਾ ਉਹ ਉਸੇ ਤੁਹਾਨੂੰ ਰਿਪੋਰਟ ਦੇ ਦਾਂਗੇ। ਫਿਰ ਮੈਨੂੰ ਆਪਣਾ ਨੰਬਰ ਦੇ ਕੇ ਗਿਆ। ਡਾਕਟਰ ਸਾਹਿਬ ਕਹਿੰਦੇ ਕਿ ਇਹਦਾ ਜੋ ਵੀ ਬਣਦਾ ਤੁਸੀਂ ਰਿਪੋਰਟ ਦੇਣਗੇ। ਮੈਂ ਆਪਣਾ ਨੰਬਰ ਦੇ ਗਿਆ, ਮੈਂ ਜੋ ਵੀ ਤੁਸੀਂ ਕਾਰਵਾਈ ਕਰਾਉਣੀ ਮੈਨੂੰ ਕਰਾ ਦਿਓ। ਮੁੰਡੇ ਨੇ ਆਪ ਮੇਰੇ ਨੂੰ ਬਿਆਨ ਲਿਖਾਏ ਸੀ।
ਸਰ, ਮੁੰਡਾ ਮਰਨ ਤੇ ਆਇਆ।
ਪਰ ਇੱਕ ਭੈਣ ਜੀ, ਅ- ਅੱਛਾ, ਇਹਨਾਂ ਦਾ ਇਹ ਵੀ ਆਰੋਪ ਆ ਇਹ ਵੀ ਆਰੋਪ ਆ ਕਿ ਉਹਨੂੰ ਧਮਕੀਆਂ ਮਾਰਨ ਦੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸੀ, ਜਿਹੜੇ ਸਬੰਧ ਵਿੱਚ ਪੁਲਿਸ ਨੂੰ ਦੱਸਿਆ
ਬੀਬੀ ਫਿਰ ਗੱਲ ਕਰ ਲਓ, ਮੇਰੀ ਗੱਲ ਸੁਣੋ। ਮੈਂ ਵੇਖੋ
ਉਦੋਂ ਦੀ ਕਾਰਵਾਈ ਨਹੀਂ
ਗਿਆ।
ਵੇਖੋ, ਦੋਵਾਂ ਦੋਵਾਂ ਤਰ੍ਹਾਂ ਦੇ ਦੇਖੋ ਦੋਵਾਂ ਤਰ੍ਹਾਂ ਦੇ ਬੰਦੇ, ਦੋ ਬੰਦੇ ਦਾਖਲ ਸੀ ਤੇ ਇੱਕ ਪਾਰਟੀ ਉਹਨਾਂ ਦਾ ਦਾਖਲ ਸੀ, ਇੱਕ ਇਹਨਾਂ ਦਾ
ਕੋਈ ਕਾਰਵਾਈ ਨਹੀਂ ਕੀਤੀ।
ਲੜਾਈ ਤੇਰਾਂ ਤਰੀਕ ਦੀ ਹੋਈ।
ਮੁੰਡਾ ਦਾਖਲ ਸੀ। ਯਾਰ ਮੇਰੀ ਗੱਲ,
ਹਾਂਜੀ।
ਦੋਵਾਂ ਪਾਰਟੀਆਂ ਦੇ ਬੰਦੇ ਦਾਖਲ, ਦੋਵਾਂ ਬੰਦਿਆਂ ਦੇ ਆਪਣੇ ਆਣ ਕੇ ਬਿਆਨ ਲਿਖੇ ਆ। ਇਹਨਾਂ ਨੇ ਵੀ ਕਿਹਾ ਕਿ ਸਾਡਾ ਕੰਪਰੋਮਾਈਜ਼ ਹੋ ਰਿਹਾ, ਉਹਨਾਂ ਵੀ ਕਿਹਾ ਸਾਡਾ ਕੰਪਰੋਮਾਈਜ਼ ਹੋ ਰਿਹਾ। ਮੈਂ ਜਾ ਕੇ ਰੋਜ਼ਨਾਮੇ 'ਚ ਸਾਨੂੰ ਰਪਟ ਲਿਖ ਦਿੱਤੀ ਆ, ਇਹਨਾਂ ਨੂੰ ਫੋਨ ਨੰਬਰ ਦਿੱਤਾ, ਜੇ ਤੁਹਾਡਾ ਨਹੀਂ ਕੋਈ ਗੱਲ ਬਣਦੀ ਤੇ ਮੈਨੂੰ ਫੋਨ ਵਾਪਸ ਕਰੋ, ਜਾਂ ਮੈਂ ਤੁਹਾਡੇ ਕੋਲ ਆਪ ਆਵਾਂਗਾ ਤੇ ਜਿੱਥੇ ਤੁਹਾਡਾ ਮੁੰਡਾ ਦਾਖਲ ਡਾਕਟਰ ਰੈਫਰ ਕਰਦੇ ਉੱਥੇ ਮੈਂ ਆ ਜਾਊਂਗਾ ਤੇ ਮੈਨੂੰ ਬਿਆਨ ਲਿਖਾ ਦਿਓ, ਜੋ ਤੁਹਾਡੀ ਕਾਰਵਾਈ ਕਰਾਉਣੀ ਕਰਾ ਲਿਓ। ਵੇਖੋ, ਦੋਵੇਂ ਪਾਰਟੀਆਂ ਬੰਦੇ ਦਾਖਲ ਸੀ ਇੱਥੇ, ਉਹ ਵੀ ਦਾਖਲ ਸੀ ਮੁੰਡਾ, ਇਹ ਵੀ ਦਾਖਲ ਸੀ ਇਹਨਾਂ ਦਾ ਵੀ। ਤੇ ਜੇਕਰ ਸਾਡੇ ਸਾਹਮਣੇ ਕੋਈ ਆਉਂਦਾ ਤੇ ਮੈਂ ਕਾਰਵਾਈ ਬੰਦ ਕਰ ਦੇਣੀ ਸੀ।
ਭਾਜੀ, ਉਹਨਾਂ ਦੇ ਸੱਟਾਂ ਹੀ ਲਾਈਆਂ ਸੀ।
ਜੇ ਪਰਚੇ ਤੋਂ ਬਾਹਰ ਹੀ ਕਾਰਵਾਈ ਹੋਣੀ, ਕੱਚਾ ਕੇਸ ਰਜਿਸਟਰ ਹੁੰਦਾ ਜੀ। ਵੇਖੋ ਜੀ, ਹੁਣ ਬਿਆਨ ਲਿਖਾਉਣਗੇ। ਸਾਨੂੰ ਸਾਨੂੰ ਹੁਣੇ ਫੋਨ ਗਿਆ ਮਾਤਾ ਜੀ ਦਾ, ਇਹਨਾਂ ਜੀ ਦਾ, ਮੁੰਡੇ ਦੀ ਦਾ, ਕਿ ਮੁੰਡੇ ਦੀ ਡੈਥ ਹੋ ਗਈ।
ਭਰਜਾਈ ਨੇ ਕੀਤਾ, ਮਾਤਾ ਜੀ ਨੇ ਨਹੀਂ ਕੀਤਾ, ਭਰਜਾਈ ਹੋਈ ਨਾਲ ਜਾ ਕੇ ਦਰਖਾਸਤ ਦੇ ਕੇ ਆਈ।
ਚਲੋ ਮੈਨੂੰ ਨੀ ਭੈਣ ਜੀ ਪਤਾ, ਲੇਡੀ ਨੇ ਫੋਨ ਕੀਤਾ ਮੈਨੂੰ ਇੱਕ ਨੇ ਕਿ ਮੁੰਡੇ ਡੈਥ ਹੋ ਗਈ ਆ। ਅਸੀਂ ਉਸੇ ਤੁਰੰਤ ਮੁੜ ਕੇ ਹਸਪੀਟਲ ਪਹੁੰਚੇ ਆ ਕਿ ਚੰਗਾ ਭਲਾ ਮੁੰਡਾ ਕੀ ਹੋ ਗਿਆ ਜਿਹਨੂੰ ਅਚਾਨਕ ਡੈਥ ਹੋ ਗਈ। ਇਹਨੂੰ ਮੁੰਡੇ ਨੂੰ ਰੈਫਰ ਕੀਤਾ ਸੀ ਹਸਪੀਟਲ, ਉਸ ਇਲਾਜ ਸਹੀ ਨਹੀਂ, ਪਤਾ ਕੀ ਹੋਇਆ ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਮੈਂ ਨਹੀਂ ਕਹਿ ਸਕਦਾ।